ਕੀਤੀ ਹੈ ਔਰ ਕੀ ਵਾਪਰਿਆ ਬਰੀਫਿੰਗ?
ਹਾਂਜੀ, ਬੜੇ ਜਿਹੜਾ ਸਾਡਾ ਬਹੁਤ ਵਧੀਆ ਕਾਰਗੁਜ਼ਾਰੀ ਹੋਈ ਹੈ। ਜਿਹੜਾ ਗੈਂਗਸਟਰਾਂ ਤੇ ਵਾਰ ਚੱਲ ਰਿਹਾ, ਜਿਹੜਾ ਪੰਜਾਬ ਪੁਲਿਸ ਦੀ ਮੁਹਿੰਮ, ਪੰਜਾਬ ਸਰਕਾਰ ਦੀ ਮੁਹਿੰਮ ਚੱਲ ਰਹੀ ਹੈ, ਇਸ ਦੇ ਦੌਰਾਨ ਚੰਗੀ ਕਾਮਯਾਬੀ ਮਿਲੀ ਹੈ, ਜਿਸ ਦੇ ਵਿੱਚ ਸਾਡੇ ਦੋ ਕੇਸਿਸ ਦਰਜ ਕਰਕੇ ਇੱਕ ਸੀਆਈਏ ਜ਼ੀਰਾ, ਜ਼ੀਰਾ ਦੀ ਸਾਰੀ ਟੀਮ ਤੇ ਡੀਐਸਪੀ ਡੀ, ਐਸਪੀਡੀ ਸਾਹਿਬ ਦੀ ਸੁਪਰਵਿਜ਼ਨ 'ਚ ਤੇ ਇੱਥੇ ਮੁਕੱਦਮਾ ਨੰਬਰ 23 ਦਰਜ ਕਰਕੇ ਥਾਣਾ ਸਦਰ ਜ਼ੀਰਾ ਇੱਕ ਜਸਵਿੰਦਰ ਸਿੰਘ ਉਰਫ ਬੱਗੂ ਨੂੰ ਗ੍ਰਿਫਤਾਰ ਕੀਤਾ ਤੇ ਉਹ ਪੁੱਤਰ ਚਿਮਨ ਵਾਸੀ ਪਿੰਡ ਲੱਖਾ ਸਿੰਘ ਵਾਲਾ ਹਥਾੜ, ਥਾਣਾ ਮਮਦੋਟ ਦਾ ਹੈ। ਤੇ ਇਸ ਤੋਂ ਇੱਕ ਗਲੌਕ, ਇੱਕ 30 ਬੋਰ ਦੋ 30 ਬੋਰ ਪਿਸਟਲ ਤੇ ਦੋ ਮੈਗਜ਼ੀਨ ਤੇ ਦੋ ਕਾਰਟ੍ਰਿਜਸ ਗਲੌਕ ਦੇ ਤੇ 8 30 ਬੋਰ ਦੇ ਕਾਰਟ੍ਰਿਜਸ ਇਹ ਤੋਂ ਬਰਾਮਦ ਹੋਏ ਆ ਤੇ ਟੋਟਲ ਤਿੰਨ ਵੈਪਨ ਹੋ ਗਏ, ਤਿੰਨ ਮੈਗਜ਼ੀਨ ਤੇ 10 ਕਾਰਟ੍ਰਿਜਸ ਹੋ ਗਏ। ਐਵੇਂ ਹੀ ਇੱਕ ਮੁਕੱਦਮਾ ਨੰਬਰ 24 ਦਰਜ ਕੀਤਾ ਹੈ ਥਾਣਾ ਮਖੂ ਦੇ ਵਿੱਚ। ਇਹਦੇ ਵਿੱਚ ਡੀਐਸਪੀ ਜ਼ੀਰਾ, ਐਸਪੀਡੀ ਸਾਹਿਬ ਦੀ ਸੁਪਰਵਿਜ਼ਨ 'ਚ ਐਸਐਚਓ ਮਖੂ ਵੱਲੋਂ ਇਹ ਕਾਰਵਾਈ ਕਰਦੇ ਸਾਗਰ ਉਰਫ ਤੇਜੀ, ਉਮਰ ਕਰੀਬ 29-30 ਸਾਲ ਹੈ, ਪੁੱਤਰ ਜਸਵਿੰਦਰ ਵਾਸੀ ਗਲੀ ਨੰਬਰ 4 ਗੋਲਬਾਗ ਫਿਰੋਜ਼ਪੁਰ ਸ਼ਹਿਰ ਦਾ ਰਹਿਣ ਵਾਲਾ ਹੈ। ਤੇ ਇਹ ਇਸ ਨੂੰ ਗ੍ਰਿਫਤਾਰ ਕਰਕੇ ਇਸ ਦੇ ਪਾਸੋਂ ਵੀ ਤਿੰਨ ਪਿਸਟਲ, ਦੋ 30 ਬੋਰ ਦੇ, ਇੱਕ 32 ਬੋਰ ਦਾ ਜਿਹੜਾ ਦੇਸੀ ਪਿਸਤੌਲ ਹੈ, ਦੋ 30 ਬੋਰ ਦੇ ਪਿਸਟਲ ਹੈ, ਦੋ ਮੈਗਜ਼ੀਨ, ਪੰਜ ਕਾਰਟ੍ਰਿਜ, ਟੋਟਲ ਤਿੰਨ ਵੈਪਨ ਇਹਦੇ ਤੋਂ ਬਰਾਮਦ ਹੋਏ ਆ, ਚਾਰ ਮੈਗਜ਼ੀਨ ਆ, ਪੰਜ ਕਾਰਟ੍ਰਿਜਸ, ਦੋ ਚੱਲੇ ਹੋਏ ਰੌਂਦ ਬਰਾਮਦ ਹੋਏ ਆ। ਟੋਟਲ ਇਹ ਦੋਨਾਂ ਕੇਸਿਸ ਦੇ ਵਿੱਚ 6 ਪਿਸਟਲ ਹੈ, ਵੈਪਨ ਹੈ, 7 ਮੈਗਜ਼ੀਨ ਆ, 15 ਕਾਰਟ੍ਰਿਜ ਤੇ ਦੋ ਚੱਲੇ ਹੋਏ ਕਾਰਤੂਸ ਹੈ, ਐਮਟੀ ਰਾਉਂਡਸ ਹੈ, ਉਹ ਇਹਨਾਂ ਤੋਂ ਬਰਾਮਦ ਹੋਏ ਆ। ਇੱਥੇ ਦੱਸਣ ਵਾਲੀ ਗੱਲ ਹੈ ਵੀ ਜੀ ਇਹ ਦੋਨੇ ਜਾਣੇ ਕਈ ਕੇਸਿਸ ਦੇ ਵਿੱਚ ਪਹਿਲਾਂ, ਜਿਹੜਾ ਜਸਵਿੰਦਰ ਉਰਫ ਬੱਗੂ ਆ, ਉਹਦੇ ਤੇ ਪਹਿਲਾ ਪਰਚਾ ਨਹੀਂ ਹੈ, ਬਟ ਉਹ ਸਾਡੀ ਪੁੱਛਗਿੱਛ ਤੋਂ ਆਇਆ, ਕੁਝ ਹੋਰ ਕ੍ਰਿਮੀਨਲ ਐਕਟੀਵਿਟੀਜ਼ ਦੇ ਵਿੱਚ ਉਹ ਇਨਵੋਲਵਡ ਰਿਹਾ, ਡਰੱਗਸ ਦੇ ਵਿੱਚ ਵੀ ਇਨਵੋਲਵਡ ਰਿਹਾ। ਤੇ ਇੱਕ ਸਾਗਰ ਉਰਫ ਤੇਜੀ ਹੈ ਜਿਹੜਾ ਇਹਦੇ ਤੇ ਪਹਿਲਾਂ ਪਰਚੇ ਦਰਜ ਹੈ, ਜਿਵੇਂ ਤੇ 7 ਮੁਕੱਦਮੇ ਦਰਜ ਹੈ ਪਹਿਲਾਂ। ਤੇ ਉਧਰ ਆ ਜਾਓ ਤੁਸੀਂ। ਇਹਦੇ 7 ਮੁਕੱਦਮੇ ਦਰਜ ਹੈ, ਜਿਨ੍ਹਾਂ ਦੇ ਵਿੱਚ ਐਨਡੀਪੀਐਸ ਦੇ ਤੇ ਇਹਦੇ ਤੇ ਪਿੱਛੇ ਇਹ ਇੱਕ ਦੂਸਰੇ ਪਾਸਪੋਰਟ ਬਣਾ ਕੇ ਜਾ ਰਿਹਾ ਸੀਗਾ, ਜਿਹੜਾ ਗਲਤ ਐਡਰੈਸ ਦੱਸ ਕੇ, ਤੇ ਉਹ ਇਸੇ ਏਅਰਪੋਰਟ ਤੋਂ ਫੜਿਆ ਗਿਆ ਸੀ, ਕੋ ਪਰਚਾ ਦਰਜ ਸੀ। ਐਸਐਸਓਸੀ ਦੇ ਵੀ 399 ਦੇ ਪਰਚਾ ਦਰਜ ਹੈ ਤੇ ਲੜਾਈ ਝਗੜੇ ਦੇ ਤੇ ਇੱਕ ਪ੍ਰਿਜ਼ਨ ਐਕਟ ਦਾ ਪਰਚਾ ਦਰਜ ਹੈ ਇਹਦੇ ਤੇ ਪਹਿਲਾਂ।
ਸਰ, ਜਿੰਨੇ ਨੇ ਹਥਿਆਰ ਸੀਗੇ ਸਰ, ਇਹ ਕਿਸੇ ਵਾਰਦਾਤ ਨੂੰ ਅੰਜਾਮ ਦੇਣਾ ਸੀ ਸਰ ਕੀ?
ਦੇਖੋ ਜੀ, ਇਹ ਇਹਨਾਂ ਦੀ ਪੁੱਛਗਿੱਛ ਚੱਲ ਰਹੀ ਆ ਤੇ ਜਿਹੜਾ ਇਹਨਾਂ ਤੋਂ ਜੋ ਵੀ ਅੱਗੇ ਪੁੱਛਗਿੱਛ ਤੋਂ ਸਾਹਮਣੇ ਆਊਗਾ, ਉਸ ਤੋਂ ਅਸੀਂ ਅਗਲੀ ਕਾਰਵਾਈ ਵੀ ਕਰਾਂਗੇ, ਇਸ ਦੇ ਨਾਲ ਦੇ ਸਾਥੀਆਂ ਨੂੰ ਵੀ ਫੜਾਂਗੇ।
ਸਰ, ਇਹ ਦੋ
ਦੋ ਖਾਲੀ ਖੋਲ ਮਿਲੇ ਆ ਜੀ, ਇਹ ਕਿੱਥੇ
ਕੀਤੇ ਕੋਈ ਆਇਆ ਦੱਸਿਆ ਇਹਨਾਂ ਨੇ?
ਜਿਹੜਾ ਉਹ ਪੁੱਛਗਿੱਛ ਚੱਲ ਰਹੀ ਹੈ ਜੀ। ਵੈਸੇ ਇਹਦੇ ਹੁਣ ਤੱਕ ਦੇ ਕਹਿਣ ਮੁਤਾਬਕ ਤਾਂ ਇਹ ਕਹਿੰਦਾ ਅਸੀਂ ਚਲਾ ਕੇ ਦੇਖਿਆ ਸੀਗਾ ਵੀ ਚੱਲਦਾ ਤੇ ਉੱਥੇ ਯੂਜ਼ ਕੀਤੇ ਆ, ਤੇ ਬਾਕੀ ਜਿਹੜਾ ਇਹਨਾਂ ਦੀ ਪੁੱਛਗਿੱਛ ਚੱਲ ਰਹੀ ਹੈ, ਇਹ ਸ਼ਰਾਰਤੀ ਅਨਸਰ ਹੈ, ਗਲਤ ਅਨਸਰ ਹੈ ਤੇ ਇਹਨਾਂ ਤੇ।
ਸਰ, ਮਮਦੋਟ ਇਲਾਕਾ ਹੈ, ਬਿਲਕੁਲ ਪਾਕਿਸਤਾਨ ਸਟਿਆ ਹੋਇਆ ਏਰੀਆ ਹੈ, ਤੇ ਕੀ ਇਹ ਹਥਿਆਰ ਜਿਹੜੇ ਪਾਕਿਸਤਾਨ ਤੋਂ?
ਬਿਲਕੁਲ ਜੀ, ਇਹ ਜਿਹੜਾ ਗਲੌਕ ਹੈ ਪਾਕਿਸਤਾਨ ਤੋਂ ਹੀ ਹੈ। ਦੂਸਰੇ ਵੀ ਵੈਪਨ ਜਿਹੜੀ ਪੁੱਛਗਿੱਛ ਤੋਂ ਸਾਹਮਣੇ ਆਇਆ ਵੀ ਉੱਥੋਂ ਹੀ, ਪਾਕਿਸਤਾਨ ਤੋਂ ਹੀ ਮੰਗਾਏ ਹੋਏ।